ਅਸੀਂ ਅੱਠ ਦਸ ਜਾਣੇ ਤੇ ਇੱਕ ਬਲਵੀਰ ਲ- ਲਹਿਰਾ ਕਲਾਕਾਰ ਆ, ਉਹ ਵੀ ਸੀ, ਤੇ ਇੱਕ ਪਿੰਡ ਵਿੱਚ ਦੀ ਲੰਘ ਰਹੇ ਸੀ।
ਅੱਛਾ ਜੀ।
ਕਹਿੰਦੇ ਵੀ ਲਹਿਰਿਆ ਆਹ ਕਿਹੜਾ ਪਿੰਡ ਆ? ਉਹ ਕਹਿੰਦਾ ਜੀ ਇੱਥੇ ਮੇਰਾ ਸ਼ਾਗਿਰਦ ਹੈ, ਉਹ ਉਹ- ਉਹਦਾ ਪਿੰਡ ਹੈ। ਆਂਦਾ ਯਾਰ ਆਪਾਂ ਭੁੱਖੇ ਮਰਦੇ ਆ, ਭੁੱਖ ਲੱਗੀ ਆ, ਚਾਹ ਕਿਸੇ ਨੇ ਪਿਆਈ ਨਹੀਂ, ਕਈਆਂ ਥਾਵਾਂ ਤੇ ਚਾਹ ਪਾਣੀ ਨਹੀਂ ਵੀ ਮਿਲਦਾ ਸੀ।
ਜੀ ਜੀ।
ਤੇ ਚੱਲ ਬਈ ਲੱਭੋ ਸ਼ਾਗਿਰਦ ਦਾ ਘਰ। ਜਦੋਂ ਅਸੀਂ ਉਹਦੇ ਸ਼ਾਗਿਰਦ ਦੇ ਘਰੇ ਗਏ ਤਾਂ ਬਿਠਾਤਾ ਬੈਠਕ 'ਚ ਤੇ ਜ਼ਾਲੇ ਲੱਗੇ ਉਹ ਤਾਂ।
ਅੱਛਾ, ਛੱਤਾਂ ਦੇ।
ਹਾਂ, ਕਹਿੰਦਾ ਵੀ ਰੋਟੀ ਰੂਟੀ ਤਾਂ ਛੱਡੋ, ਚਾਹ ਚੂ ਛੱਡੋ, ਪਹਿਲਾਂ ਜ਼ਾਲੇ ਲਾਹੀਏ। ਉਹ ਕਲਾਕਾਰ ਆ ਗਿਆ, ਉਹਨੂੰ ਕਹਿੰਦਾ ਵੀ ਕਾਕਾ ਲਹਿਰਾ ਤੇਰਾ ਉਸਤਾਦ ਆ, ਤੇਰੇ ਐਡੇ ਐਡੇ ਜ਼ਾਲੇ ਤਾਂ ਉਜਾੜੇ ਦੀ ਨਿਸ਼ਾਨੀ ਹੁੰਦੀ ਆ, ਤੂੰ ਉਜੜਨਾ ਚਾਹੁੰਦਾ?
ਹੂੰ।
ਉਹ ਕਹਿੰਦਾ ਨਾ ਜੀ। ਤੂੰ ਗਾਉਣਾ ਚਾਹੁੰਦਾ? ਕਹਿੰਦਾ ਹਾਂ ਜੀ। ਕਹਿੰਦਾ ਪਹਿਲਾਂ ਜ਼ਾਲੇ ਲਾਹ, ਫੇਰ ਗਾਉਣਾ ਆਊਗਾ ਤੈਨੂੰ। ਅੱਛਾ, ਸਾਨੂੰ ਸਾਰੇ ਪੰਜ ਸੱਤ ਅਸੀਂ। ਕਹਿੰਦਾ ਵੀ ਲਿਆਓ ਡਾਂਗਾਂ ਡੂੰਗਾਂ ਜੀਆਂ ਇੱਥੋਂ। ਉਹ ਡਾਂਗਾਂ ਡੂੰਗਾਂ ਲੱਭੀਆਂ, ਕਾਨੇ ਜੇ ਉਹ ਤੇ ਲਪੇਟ ਲਿਆ ਕੱਪੜੇ, ਉਹ ਜਿੰਨੀਆਂ ਉਹਨੇ ਘਰ ਦੀਆਂ ਬੁੜੀਆਂ ਦੀਆਂ ਚੁੰਨੀਆਂ ਸਾਰੀਆਂ ਲਪੇਟ ਲੀਆਂ।
ਅੱਛਾ।
ਕਹਿੰਦਾ ਲਾਓ ਜਾਲੇ, ਆਪ ਵੀ ਲੱਗ ਗਿਆ ਜ਼ਾਲੇ ਲਾਉਣ।
ਅੱਛਾ।
ਜ਼ਾਲੇ ਲਾਹ ਕੇ ਬੌਕਰ ਨਾਲ ਘਰ ਦਾ ਕਮਰਾ ਸਾਫ਼ ਕਰਾ ਕੇ ਆਂਦਾ ਹੁਣ ਬੀਬੀ ਚਾਹ ਬਣਾਓ, ਜੇ ਚਾਹ ਨਾਲ ਸਾਡਾ ਇਹ ਢਿੱਡ ਸਾੜਨਾ ਫੇਰ ਰਹਿਣ ਦਿਓ, ਜੇ ਦੋ ਦੋ ਮੰਨੀਆਂ ਪੱਕੀਆਂ ਤਾਂ ਖਾ ਲੈਂਦੇ ਆ।
ਹਾਂ, ਖਾ ਲੈਂਦੇ ਆ।
ਉਹਨਾਂ ਨੇ ਥਾਲਾਂ 'ਚ ਪਾ ਕੇ ਰੋਟੀਆਂ ਦਿੱਤੀਆਂ।